ਕੀ ਕਰਾਂ, ਇਹਦਾ ਤਾਂ ਪੰਜ ਹਜ਼ਾਰ ਨੇ ਨਾ, ਪੰਜ ਹਜ਼ਾਰ ਵਾਲੇ ਸੂਟ ਨੇ ਸਾਨੂੰ ਵਖਤ ਪਾਤਾ। ਹੁਣ ਸੂਟ ਉਹ ਪਿਆ ਈ ਲਬੇੜ ਤਬੇੜ ਕੇ ਸੁੱਟਿਆ, ਸਵੇਰ ਦੇ ਨਿਛਲੀਆਂ ਦੇ ਕੇ ਸੁੱਤੀ ਓ।
ਨੂੰ ਠਾਲ, ਸਵੇਰ ਦੀ ਸੁੱਤੀ ਆ, ਮੇਰਾ ਬਿਸਤਰਾ ਮੱਲ ਕੇ, ਬੁੱਢੇ ਹੱਡ ਵਾ ਦੁਖਣ ਡਏ ਆ, ਤੂੰ ਉੱਠ ਇਹਨੂੰ ਠਾਲ, ਚਾਹ ਘੁੱਟ ਬਣਾਵੇ ਮੇਰੇ ਲਈ।
ਆ ਵੇਖ ਲੈ, ਕੋਈ ਮਰੇ ਕੋਈ ਜੀਵੇ, ਖੁਸਰਾ ਘੋਲ ਪਤਾਸਾ ਪੀਵੇ, ਇਹਨੂੰ ਚਾਹ ਦੀ ਅੱਗ ਲੱਗੀ ਓ। ਮੈਨੂੰ ਫਿਕਰ ਪਿਆ ਈ ਓ ਵੀ ਜਿੰਨਾ ਉਹਦੇ ਅੰਦਰੋਂ ਉਂਤਰਾ ਪਾਣੀ ਧਾਣੀ ਨਿਕਲ ਡਿਆ ਈ ਓ, ਹੈਂ, ਤੇ ਮੈਂ ਨੀ ਆ ਵੀ ਕਿਤੇ ਪਾਣੀ ਨਾ ਮੁੱਕ ਜੇ, ਪਤਾ ਨੀ ਹੁਣ ਕਿੱਥੇ ਖਾਣੀ ਪੈਣੀ, ਤੇ ਇਹਨੂੰ ਅੱਗ ਚਾਹ ਦੀ ਲੱਗੀ ਆ। ਕੁਛ ਨੀ, ਇਹ ਵੀ ਮੇਰੇ ਭਾ ਦਾ ਜੱਬ।
ਮੈਨੂੰ ਕਿਉਂ ਠਾਲਣ ਡਈ ਆ, ਕਿੱਦਾਂ ਤੂੰ ਲੰਮੀਆਂ ਤਾਣੀਆਂ ਵਾ। ਉੱਠ ਖਲੋ, ਚਾਹ ਘੁੱਟ ਬਣਾਓ।
ਬਣ ਜਾਂਦੀ ਆ।
ਭੈਣ ਸਰਾਣੇ ਬੈਠੀਆਂ ਵਾ ਪਸਰ ਕੇ।
ਜੇ ਤੈਨੂੰ ਸੁਣਦਾ ਨੀ ਤਾਂ ਗੱਲ ਵੀ ਨਾ ਕਰਿਆ ਕਰ, ਸਿਰ ਨਾ ਖਾਇਆ ਕਰ। ਅੱਗੇ ਮੈਂ ਇਧਰੋਂ ਦੁਖੀ ਆ, ਦੂਜਾ ਤੂੰ ਮੇਰਾ ਸਿਰ ਲੈ ਲਿਆ ਵਾ।
ਤੇ ਕੀ ਆ ਇਹਨੂੰ, ਕੀ ਆ, ਕੀ ਗੱਲ ਵਾ ਇਹਨੂੰ?
ਗਾਂਹ ਕੇ ਪੁੱਛ ਲੈ, ਉਹਦਾ ਤੈਨੂੰ ਸੁਣਦਾ ਨੀ, ਕੀ ਆ ਇਹਨੂੰ।
ਮੈਂ ਨੀ ਕੁਛ ਕਰਨਾ, ਰੁੱਸ ਕੇ ਪਈ ਆ।
ਆਹੋ ਰੁੱਸੀ ਆ।
ਕੀ ਹੋਇਆ ਸੀ? ਘੱਟ ਬੋਲਿਆ ਕਰ, ਰੌਲਾ ਤੂੰ ਬਹੁਤੀ ਮੇਰੇ ਦੁਆਲੇ ਬੜੀ ਹੁੰਦੀ ਹੁੰਦੀ ਆ ਤੂੰ।
ਜੇ ਤੈਨੂੰ ਪਤਾ ਨੀ ਨਾ ਲੱਗਦਾ ਤੇ ਚੁੱਪ ਕਰਕੇ ਬਹਿ ਜਾ।
ਹੈਂ?
ਸਿਰ ਖਾਧਾ ਤੂੰ ਮੇਰਾ, ਅਰਮਾਨ ਨਾਲ ਤੈਨੂੰ ਮੈਂ ਆਖਿਆ ਬਹਿ ਜਾ।
ਕਿਹੜਾ ਅਰਮਾਨ? ਕੋਠੇ ਤੇ ਮੁੰਡੇ ਖੇਡਣ ਡਏ ਆ।
ਕੀ ਕਹਿਣਾ ਮੁੰਡਿਆਂ ਨੂੰ?
ਤੂੰ ਕਹਿੰਦੀ ਆ ਅਰਮਾਨ ਕਿੱਥੇ ਆ?
ਅੰਤਰਾ ਕੀ ਆ ਇਹ ਮਾਂ
ਕਿੱਦਾਂ ਡੇਲੇ ਕੱਢਦੀ ਮੇਰੀ ਵੱਲ।
ਅੰਨਾ ਮਾਰੇ ਅੰਨੀ ਨੂੰ ਕਸੁੰਨ ਵੱਜੇ ਥੰਮੀ ਨੂੰ, ਉਹ ਗੱਲ ਇਹਦੀ ਆ। ਹਾਂ, ਮਾੜੀ ਜਿਹੀ ਗੱਲ ਕਰੋ ਤਾਂ ਗਲੇਡੂ ਹੀ ਆ ਤੇਰੇ ਕੋਲ।
ਅੱਖਾਂ ਨਾ ਕੱਢ ਮੇਰੀ ਵੱਲ।
ਹਾਂ, ਅੱਗੇ ਇੱਥੇ ਬੜਾ ਸੁੱਖ ਭੋਗਣ ਡਏ ਅਸੀਂ, ਰੋ ਰੋ ਦੱਸਦੀ ਆ ਤੂੰ।
ਮੈਂ ਚੱਲੀ ਪ੍ਰੀਤ ਵੱਲ ਚੱਲੀ ਹੁਣ, ਮੈਂ ਚੱਲੀ ਪ੍ਰੀਤ ਵੱਲ, ਚੱਲੀ ਮੈਂ ਪ੍ਰੀਤ ਵੱਲ, ਉਹਦੇ ਵੱਲੋਂ ਚਾਹ ਪੀਣੀ ਮੈਂ ਜਾ ਕੇ।
ਵਾਹਿਗੁਰੂ, ਚੰਗਾ ਡੰਡਾ ਲਾਇਆ ਈ, ਉੱਠ ਕੇ ਬਹਿ ਗਈ, ਓਦਾਂ ਤਾਂ ਉੱਠਦੀ ਨਹੀਂ। ਨਹੀਂ ਠੀਕ ਵਾਂ?
ਬੀਬੀ, ਮੇਰੀ ਤਾਂ ਵੱਖੀ ਪਾੜ ਦੇਣ ਲੱਗੀ ਸੀ।
ਚੱਲ ਚੰਗਾ, ਏਦਾਂ ਹੀ ਉੱਠ ਕਰੋ, ਏਦਾਂ ਤਾਂ ਤੁਹਾਨੂੰ ਆਵਾਜ਼ ਹੀ ਨਹੀਂ ਦਿੰਦੀ। ਉਹ ਖੱਪ ਤੱਪ ਕੇ ਉੱਧਰ ਚੱਲ ਗਈ ਹੁਣ ਚਾਹ ਪੀਣ।
ਚੱਲ ਲੈਣ ਦੇ ਉਹਨੂੰ, ਜਾ ਲੈਣ ਦੇ, ਮੈਨੂੰ ਦੇ ਲੌਂਗ ਇਲਾਇਚੀਆਂ ਵਾਲੀ ਚਾਹ। ਹਾਏ।
ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ। ਵੇਖ ਆਈ ਆਂ ਮੈਂ ਵਿਆਹ?
ਵੇਖ ਆਏ ਆ।
ਚੰਗਾ ਚੰਗਾ ਵੇਖਿਆ ਗਿਆ?
ਬਹੁਤ ਸੋਹਣਾ ਕਿਤੇ ਕਿ ਵਿਆਹ ਤੇ ਕਿਤੇ ਛੱਡ ਹੀ ਗੱਲ ਦੋ, ਕਿਤੇ ਅੱਤ ਹੋ ਗਈ ਵਿਆਹ 'ਚ, ਕਿਤੇ ਕਿਤੇ ਖਾਣ ਵਾਲੀਆਂ ਚੀਜ਼ਾਂ ਦਾ ਨਾ ਪਤਾ ਉੱਥੇ।
ਹਾਏ, ਚਾਹ ਘੁੱਟ ਧਰਾਂ?
ਨਾ ਆਂਟੀ, ਢਿੱਡ ਤੇ ਕਿਤੇ ਨਾ ਭਰਿਆ ਪਿਆ, ਇੰਨਾ ਕੁਛ ਖਾ ਲਿਆ ਵੀ ਜੀ ਨੀ ਕਰਨ ਡਿਆ ਚਾਹ ਨੂੰ।
ਇੱਧਰ ਵੇਖ ਲਾ, ਜਿਹੜੇ ਆਏ ਗੱਜ ਦੇ ਵਰਦੇ ਨਹੀਂ ਹੁੰਦੇ।
ਉਹ ਗੱਲ ਹੋਈ ਕਿ ਵਿਚਾਰੀ ਨਾਲ
ਇਹਨੇ ਵੀ ਬੜੀ ਅੱਤ ਚੁੱਕੀ ਸੀ, ਰਹਿ ਗਈ ਨਾ ਘਰੇ ਦੀ ਘਰੇ, ਨਾਤੀ ਧੋਤੀ ਰਹਿ ਗਈ ਤੇ ਪੂਛ ਮੱਖੀ ਬਹਿ ਗਈ।
ਰਹਿ ਗਈ, ਰਹਿ ਗਈ। ਆ ਜਾ।
ਕਿੱਦਾਂ ਵਾ ਹੁਣ?
ਕੀ ਹਾਲ ਆ ਹੁਣ?
ਲੈ ਲਓ ਹੁਣ ਪਤਾ ਇਹਦਾ, ਸਾਰਿਆਂ ਨੂੰ ਜ਼ਿਆਦੀ ਗੱਜਦੀ ਇਹ ਸੀ।
ਉਹ ਮੈਂ ਪੁੱਛ ਕੇ ਆਵਾਂ ਠੀਕ ਵਾ ਹੁਣ?
ਇਹਨੇ ਤਾਂ ਪਤਾ ਨੀ ਕੀ ਸਵੇਰੇ ਸਵੇਰੇ ਠੰਡੇ ਪਾਣੀ ਨਾਲ ਨਹਾ ਕੇ ਤੇ ਬਿਮਾਰ ਇੰਨੀ ਹੋ ਗਈ, ਉੱਠੀ ਨੀ ਸਵੇਰ ਦੀ।
ਮੈਨੂੰ ਤਾਂ ਗੱਲ ਹੀ ਨਹੀਂ ਕਰਨ ਦਿੰਦੀ, ਉੱਠਣਾ ਕਿੱਥੋਂ ਵਾ।
ਹਾਂ।
ਉਹ ਵੇਖ ਲੈ ਲੀੜੇ, ਉਹ ਪੰਜ ਹਜ਼ਾਰ ਵਾਲਾ ਵੇ ਸੂਟ ਮਗਰ
ਉਹਨੂੰ ਕੀ ਕੀਤਾ?
ਹਾਏ, ਤੇ ਥੱਲੇ ਕੋ ਸੁੱਟਿਆ ਉੱਥੇ?
ਕੁਛ ਨੀ ਓਦਾਂ ਹੀ।
ਤੇ ਲੈ ਹੁਣ ਸਾਰਾ ਲਿਬੜਿਆ।
ਲੈ ਬੀਬੀ
ਆਹੋ ਕੀ ਬੀਬੀ ਨੀ
ਨਹੀਂ ਮੇਰੀ ਗੱਲ ਸੁਣ, ਗੱਲ ਸੁਣ ਮੇਰੀ, ਸੂਟ ਤੇ ਲਾ ਲੈਂਦੀ, ਇੰਨੀ ਗਰਕ ਗਈ ਹਾਂ। ਔਂਤਰਾ ਨਾ ਕਿਤੇ ਵਾਂਢਾ ਵੇਖਿਆ ਨਾ ਵਿਆਹ ਤੇ ਉਹਦੇ ਖਰਾਬ ਕਰਕੇ ਥੱਲੇ ਸੁੱਟਿਆ ਈ ਓ।
ਉਹਦਾ ਜੋ ਕਰਦਾ ਮਹਾਰਾਜ ਚੰਗਾ ਹੀ ਕਰਦਾ। ਐਵੇਂ ਆਂਦੇ ਹੁੰਦੇ ਜਿਹੜੇ ਆ ਇਹ ਗੱਜ ਦੇ ਵਰਦੇ ਨਹੀਂ।
ਨਾ ਏਦਾਂ ਨਾ ਕਹਿ ਵਿਚਾਰੇ ਨੂੰ।
ਇਹਨੇ ਹਵਾ ਹੀ ਬੜੀ ਚੁੱਕੀ ਕੁੜੇ, ਚਾਰ ਵਜੇ ਬੱਤੀ ਨਾ ਆਵੇ, ਚਾਰ ਵਜੇ ਉੱਠ ਕੇ ਤੇ ਠੰਡੇ ਪਾਣੀ 'ਚ ਹੀ ਹੈਂ।
ਤੇ ਗਲੇ ਵਰਗਾ ਬਰਫ ਪਾਣੀ ਹੁੰਦਾ ਤੇ ਤੋ ਗਲੇ ਪਏ ਅਰਕਾ ਮੀਂਹ ਨਾ
ਗਲੇ ਪਏ
ਬਸ ਤੇ ਮੇਰੇ
ਕਹਿਰਾਂ ਦੇ।
ਬਹੁਤ ਜ਼ਿਆਦਾ।
ਭਾ ਦਾ ਕੰਮ ਸਾਰਾ ਪਿਆ
ਮੈਂ ਵਿਚਾਰੀ ਨੂੰ ਠੰਡ ਲੱਗ ਗਈ।
ਤੇਰੇ ਕੋ ਤਵਾਇਆ ਵਾ?
ਨਾ, ਮੈਂ ਧੋਨੀ ਆ ਕੰਮ ਸਾਰਾ ਮੈਂ ਕਰਨ ਡਈ ਆ, ਤੇ ਸਵੇਰ ਦੀ ਸਿੱਧੀ ਦੀ ਸਿੱਧੀ ਪਈ ਓ।
ਮੈਂ ਵਿ- ਮੈਂ ਵਿਚਾਰੀ ਨੂੰ ਠੰਡ ਲੱਗ ਗਈ।
ਬੀਬੀ ਚੁੱਪ ਕਰ ਜਾ।
ਆ
ਜੇ ਬੰਦਾ ਪੈ ਜੇ ਬਿਮਾਰ ਤੇ ਫਿਰ ਤੁਸੀਂ ਤਾਨੇ ਮਿਹਣੇ ਮਾਰਨ ਲੱਗ ਜਾਣੀ, ਅੱਗੇ ਮੇਰਾ ਵਿਆਹ ਰਹਿ ਗਿਆ ਸਾਰਾ।
ਨਾ ਨਾ, ਅਸੀਂ ਤੇ ਸਗੋਂ ਪਤਾ ਲੈਣ ਆਏ ਆ। ਹਾਂ ਤੇ ਭੈਣਾ ਉੱਥੇ ਸਾਰੀ ਪਰਲੇ ਮਹੱਲੇ ਦੀਆਂ ਵਹੁਟੀਆਂ ਨੇ ਸਾਰੀਆਂ ਗਈਆਂ, ਕਿਤੇ ਚੀਨ ਮੀਨ ਦੇ ਸੂਟ ਹੀ ਪਾਏ ਮੇਰੇ ਨਾਲ ਦੇ।
ਵਾਲ ਆਹੋ, ਕਿੰਨਾ ਮਜ਼ਾ ਮਜ਼ਾ ਬਹੁਤ ਮਜ਼ਾ ਆਇਆ ਉੱਥੇ।
ਤੇ ਹਾਏ ਮੈਂ ਤੇ ਏਦਾਂ ਦਾ ਵਿਆਹ ਪਹਿਲੀ ਵਾਰੀ ਵੇਖਿਆ। ਸੋਫੇ ਲੱਗੇ ਤੇ ਕੱਚ ਦੇ ਟੇਬਲ, ਇੱਕ ਟੇਬਲ ਦੇ ਉੱਤੇ ਛੇ ਛੇ ਕੁਰਸੀਆਂ ਸੀ ਚੇਅਰ ਤੇ ਸੋਫੇ ਤੇ ਉੱਤੇ ਇੱਕ ਇੱਕ ਵੇਟਰ ਲਾਗੇ ਖਲੋਤਾ, ਕੁਰਸੀ ਤੋਂ ਉੱਠਣ ਦੀ ਲੋੜ ਨਹੀਂ ਸਾਨੂੰ ਉੱਥੋਂ ਪਈ। ਮਤਲਬ ਇੱਕ ਕੁੜੀ ਤੇ ਇੱਕ ਮੁੰਡਾ, ਨਵੇਂ ਰਿਵਾਜ। ਤੇ ਉਹ ਇਹੋ ਪੁੱਛਣ ਵੀ ਕੀ ਲਿਆਈਏ, ਕੀ ਖਾਣਾ ਆ, ਤੇ ਕਿਤੇ ਨਿੱਕੀ ਤੇ ਮਾਰੀ ਚੱਲੀ ਖਾ ਖਾ ਤੇ ਹੋ ਚੁੱਕਿਆ ਗਿਆ ਹੁਣ ਕੇ
ਹੁਣ ਚੁੱਕਿਆ ਗਿਆ ਉੱਥੋਂ ਸਮਾਨ, ਨਹੀਂ ਤੇ ਮੈਂ ਕਿਹਾ ਲਾਵੇ ਗੇੜੀ।
ਨਹੀਂ ਹੁਣ ਕੀ
ਇਹਨੇ ਗੇੜੀ ਕਿੱਥੋਂ ਲਾਉਣੀ ਹੁਣ।
ਆਹੋ
ਵਿਚਾਰੀ ਨੇ ਵਾਲ ਸਟੇਟ ਕਰਾਏ ਰਹਿ ਗਏ।
ਤੇ ਮਨਜੀਤ ਡੋਸਾ ਆਮ ਖਾਈਦਾ ਤੇ ਸਾਂਭਰ ਚੰਗਾ ਨਹੀਂ ਹੁੰਦਾ, ਡੋਸੇ ਦੇ ਨਾਲ ਕਿੰਨਾ ਸੋਹਣਾ ਸਾਂਭਰ ਸਵਾਦ ਤੇ
ਹਾਂਜੀ, ਆਹੋ, ਬਹੁਤ ਬਹੁਤ ਸਵਾਦ ਲੱਗਾ ਕਿ
ਤੇ ਮੇਰੇ ਬਾਰੇ ਨੀ ਕੋਈ ਪੁੱਛਦਾ?
ਹੱਦ ਹੀ। ਬੜਾ ਪੁੱਛਿਆ ਸਾਰਿਆਂ ਦੇ, ਉਹ ਨਹੀਂ ਆਈ ਚਲਾਕੋ ਜਿਹਨੇ ਪੰਜ ਹਜ਼ਾਰ ਦਾ ਸੂਟ ਬਣਾਇਆ ਸੀ।
ਆਈ ਆਖਿਆ ਠੀਕ ਨੀ।
ਤੇ ਮੈਂ ਕਿਹਾ ਉਹ ਨਾ ਥੋੜੀ ਸਿਹਤ ਜੀ ਖਰਾਬ ਹੋ ਗਈ, ਉਹਨੇ ਏਦਾਂ ਸਾਰੀ ਗੱਲ ਵਿਚਲੀ ਥੋੜੀ ਦੱਸੀ ਜਾਂਦੀ ਹੈ, ਤੇ ਖਾਣ ਪੀਣ ਡਏ ਸੀ ਸਾਰੇ।
ਤੂੰ ਤਾਂ ਨੀ ਦੱਸ ਆਈ ਵਿਚਲੀ ਗੱਲ?
ਨਹੀਂ ਨਹੀਂ, ਦੱਸ ਮੈਂ ਕਿਤੇ ਚੁਗਲਖੋਰ ਠੰਡ ਲੱਗ ਗਈ ਬੜੇ ਨਾ ਤਾਂ ਹੀ।
ਵਿਚਲੀ ਨੀ ਦੱਸੀ ਕਿਸੇ ਨੇ ਵੀ, ਓਦਾਂ ਹੀ ਕਿਹਾ ਠੰਡ ਲੱਗ ਗਈ ਆ। ਹਾਂ
ਓਦਾਂ ਵੇਖ ਨਾ ਇੱਕ ਗੱਲ ਆ ਵੀ ਮੈਂ ਵੇਖ ਮਨੇਰੇ ਚਾਰ ਵਜੇ ਨਹਾਤੀ, ਚਲੋ ਹਨਾ ਆਪਣਾ ਸਾਰਾ ਸ਼ਿੰਗਾਰ ਸੰਗੂਰ ਵੀ ਕੀਤਾ, ਸਿਰ ਵੀ ਨਹਾਤੀ ਆ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ
ਪਤਾ ਨੀ ਵੀ ਜਦੋਂ ਮੈਂ ਤੇਰੇ ਘਰੋਂ ਚਾਹ ਨੀ ਪੀਤੀ, ਪੀਂਦਿਆਂ ਸਾਰੀ ਪੰਜ ਦਸ ਮਿੰਟ ਬਾਅਦ ਮੇਰਾ ਢਿੱਡ ਰਿੱਝਣ ਲੱਗ ਗਿਆ।
ਹੂੰ
ਪਤਾ ਨੀ ਵੀ ਚਾਹ ਚ ਕੀ ਸੀ।
ਲੈ ਇਹਦੀ ਗੱਲ ਕਰ ਲਓ, ਇਹਨੇ ਲੱਲੀ ਦੀ ਲੱਲੀ ਰਹਿਣਾ।
ਜੇ ਨਾ ਨਾ ਫੜਾਉਂਦੀ
ਸ਼ਦੈਣੇ ਠੰਡ ਜਿਹੜੀ ਦਸ ਪੰਦਰਾਂ ਮਿੰਟ ਅੱਧਾ ਘੰਟਾ ਹਟ ਕੇ ਹੀ ਲੱਗਣੀ ਸੀ, ਕੁੱਤਾ ਥੋੜਾ ਵਾ ਜਿਹਨੇ ਲੱਤ ਨੂੰ ਦੰਦੀ ਵੱਢਦੀ ਤੇ ਜ਼ਖਮ ਹੋ ਗਿਆ।
ਨੀ ਇਹ ਵੇ, ਜੇ ਤੂੰ ਕੱਲ ਲਾ ਕੇ ਖਲੋ ਕੇ ਪੀ ਲੈਂਦੀ ਨਾ, ਤੇ
ਹਾਂ
ਓਦਾਂ ਮੈਂ ਪਤਾ ਕੀ ਆ, ਓਦਾਂ
ਇਹਨੇ ਆਖਣਾ ਪੁੱਛਿਆ ਨੀ,
ਆ
ਮੈਨੂੰ ਏਦਾਂ ਲੱਗਾ ਵੀ ਜਿੱਦਾਂ ਚਾਹ
ਤੇ ਜੇ ਉਹਨੇ ਘੁੱਟ
ਨਾ ਮੈਂ ਦਿੱਤੀ ਨੀ ਇਹਨੂੰ, ਇਹਨੇ ਆਪ ਲਈ ਮੇਰੇ ਕੋ, ਮੈਂ ਥੋੜੀ ਦਿੱਤੀ, ਇਹਨੇ ਆਪ ਚਾਹ ਦਾ ਕੱਪ ਫੜਿਆ ਤੇ ਮੈਂ ਚੱਲ ਨਹਾਤੀ ਆ, ਮੈਂ ਸੁੰਡ ਸੰਡ ਪਾਈ ਕੋਈ ਨੀ, ਨਹਾਤੀ ਆ ਇਹ ਪੀ ਲੈ ਮੇਰਾ ਕੋਈ ਗੱਲ ਨੀ।
ਚ ਮਤਲਬ ਕੁਛ ਪਾਇਆ ਹੁੰਦਾ। ਇਹ ਵੀ ਫੜੀ ਆਉਂਦੀ ਸੀ ਇੱਧਰ ਤੇ ਮੈਨੂੰ ਤੇ ਐ ਲੱਗਾ ਵੀ ਕੀ ਪਤਾ ਕਿਹੜੀ ਇਹੋ ਜਿਹੀ ਚੀਜ਼ ਸੀ ਜਿਹਨਾਂ ਮੈਨੂੰ
ਠੰਡ ਲੱਗ ਗਈ ਤੈਨੂੰ, ਠੰਡ ਠੰਡ ਲੱਗੀ
ਕਿਤੇ ਸੁੰਡ ਤੇ
ਚਾਵਾਂ ਚ ਵੀ ਗ- ਚੀਜ਼ਾਂ ਹੁੰਦੀਆਂ ਵਾ,
ਜਿਹੜੀ ਗੱਲ। ਏਦਾਂ ਹੀ ਪਿੱਛੇ ਜੇ ਮੇਰੀ ਮੰਮੀ ਕਿਤੇ ਇੰਨੀ ਬਿਮਾਰ ਹੋ ਗਈ ਠੰਡ 'ਚ, ਤੇ ਉਹਦਾ ਵੀ ਏਦਾਂ ਪੇਟ ਖਰਾਬ ਹੋ ਗਿਆ, ਹੋਈ ਹਾਲ ਉਹਦਾ ਕਿ
ਚਲਾਕੋ ਜਿਹੀ ਲੱਗਦੀ ਮੈਨੂੰ। ਆਂਦੀ ਹੋਣੀ ਵੀ ਵਿਆਹ ਨਾ ਜਾ।
ਤੇ ਉਹਦਾ ਬਚ ਗਈ ਸੀ।
ਹੈ ਤੇ ਬਚੀ ਆ ਤੇ ਹੈਗੀ ਆ, ਉਹਦਾ ਭੂਤ ਵਾ।
ਉਹ ਮੈਂ ਕਹਿਣ ਡਈ ਕਿਤੇ ਸੁੰਡ ਦੇ ਭੁਲੇਖੇ ਉਹ ਤੇ ਨੀ ਪਾ ਦੇ ਵਿੱਚ ਸੋਡਾ ਸਾਡਾ।
ਤੁਸੀਂ ਕਿੱਥੇ ਖੜਿਆ ਸੀ?
ਕਿਤੇ ਨੀ ਘਰੇ ਹੀ ਹੈਂ।
ਹਾਂ ਆਹੋ ਆ ਨੀ ਆਹ ਕੀ ਆਂਦੀ ਆ।
ਹਾਂ
ਮੈਂ ਕਿਹਾ ਕਿਤੇ ਸੁੰਡ ਦੇ ਭੁਲੇਖੇ ਕਿਤੇ ਚੁਟਕੀ ਸੋਡੇ ਦੀ ਤੇ ਨੀ ਪੈ ਗਈ?
ਆਹੋ ਪਾਤੀ, ਤੈਨੂੰ ਵੀ ਦਵਾਂ ਪਾ ਕੇ?
ਨਹੀਂ, ਮੈਂ ਤਾਂ ਦੱਸਿਆ ਹੀ।
ਜਾ ਭੈਣਾ ਹੁਣ ਇਹਨਾਂ ਦੀ ਨਾ ਕਿਤੇ ਲੜਾਈ ਹੋ ਜੇ, ਪੁੱਛ ਦੇਣ ਵਾ ਕਿਤੇ।
ਹਾਂ ਸ਼ਦੈਣ ਵਾ ਤੂੰ। ਹਾਂ ਆ ਤੇ ਕਿਤੇ
ਆਹੋ।
ਹਾਏ ਓਦਾਂ ਐਡੀ ਛੇਤੀ ਤੇ ਨਹੀਂ ਏਦਾਂ ਹੋ ਸਕਦਾ।
ਨਾ
ਏਦਾਂ ਹੁੰਦਾ ਹਨਾ, ਠੰਡ ਏਡੀ ਛੇਤੀ ਕਿੱਦਾਂ?
ਨੀ ਭੈਣੇ ਠੰਡ ਲੱਗ ਗਈ ਉਹਨੂੰ, ਮਨੇਰ ਦੀ ਨਾਤੀ ਚਾਰ ਵਜੇ ਦੀ, ਅੱਠ ਵਜੇ ਤੇ ਮੈਨੂੰ ਟੱਕਰੀ।
ਠੰਡ
ਮੇਰੀ ਗੱਲ ਸੁਣ ਧੀਏ, ਜਦੋਂ ਦੀ ਇਹ ਬੈਠ ਨਾਤੀ ਉਦੋਂ ਦੀ ਬੈਠੀ ਆ ਕਿਤੇ,
ਠੰਡ ਓਦਾਂ ਬੀਬੀ
ਤੇਰਾ ਪੇਟ ਖਾਲੀ ਸੀ ਨਾ, ਤੂੰ ਖਾਧਾ ਪੀਤਾ ਨੀ ਕੁਛ, ਤੇ ਫਿਰ ਤੂੰ ਚੁੰਨੀ ਲੈ ਕੇ ਗਲੇ ਵਰਗੇ ਪਾਣੇ ਤਾਂ ਵਿਹੜੇ 'ਚ ਪੈਲਾਂ ਪਾਉਂਦੀ ਰਹੀ ਉੱਥੇ ਕਰਦੀ
ਕਦੀ ਐ ਨੂੰ ਤੇ ਕਦੀ ਐ ਨੂੰ,
ਆਹੋ ਇਹ ਵੀ ਗੱਲ ਹੈਗੀ।
ਇਹਨੇ ਸਿਰ ਹੀ ਨਹੀਂ ਟਕਿਆ।
ਵੀ ਬੰਦਾ ਨਹਾ ਕੇ ਘੜੀ, ਗੱਲ ਸੁਣ, ਨਹਾ ਕੇ ਘੜੀ ਬੰਦਾ ਰਜਾਈ 'ਚ ਬਹਿੰਦਾ ਤੇ ਜਾਣ ਲੱਗਾ ਤਿਆਰ ਹੁੰਦਾ, ਵਿਹੜੇ 'ਚ ਕੀ ਕਰਨ ਡਈ ਹਾਂ ਖਲੋਤੀ?
ਮੈਂ ਤੇ ਆਨੀ ਵੀ ਮੈਨੂੰ ਕਿਸੇ ਕਲਿਆਣੇ ਦੀ ਨਜ਼ਰ ਹੀ ਲੱਗ ਗਈ, ਉਹਦਾ ਬਹਿ ਜੇ ਬੇੜਾ।
ਵੇਖ ਲਾ ਵੀ ਏਦਾਂ ਦਾ ਕਰਮ ਵਾਲਾ ਦਿਨ ਚੜਿਆ ਵਿਆਹ ਵਾਲਾ, ਛੱਡ ਨੀ ਕਿਤੇ ਸਾਨੂੰ ਨੀ ਘੁੱਟ ਚਾਹ ਬਣਾ ਕੇ ਦਿੱਤੀ
ਮੈਂ ਆਨੀ ਆ
ਹਾਂ ਦੱਸ ਹੁਣ।
ਹੈਂ, ਕਿਤੇ ਐਡਾ ਚਾਅ ਹੈਂ।
ਚੱਲ ਕੋਈ ਨੀ, ਅੱਜ ਤੇ ਪੈ ਗਈ, ਅੱਜ ਇਹਨੇ ਕਿੱਥੋਂ ਬਣਾਉਣੀ ਤੇ ਮੇਰੇ ਵਾਲਾ ਆ ਜਾਣਾ ਸੀ ਉਹਦਾ।
ਓਦਾਂ ਮੈਂ ਕਹਿਣ ਡਈ ਆ ਵੀ
ਤੇ ਉਹ ਮਾਤਾ ਵਿਚਾਰੀ ਅੱਗੇ ਤੇਰੇ ਵੱਲ ਪਹੁੰਚ ਗਈ ਆ,
ਲੈ ਅੰਦਰ ਚਲ ਗਈ ਹੋਣੀ
ਮੇਰੀ ਨੀ ਸੁਣਨੀ ਬੀਬੀ।
ਚਾਹ ਨੀ ਬਣਾਉਣ ਡਈ।
ਬਾਹਰ ਕਰਨ।
ਉਹਨੇ ਨਾ ਪਹਿਲਾਂ ਤੇ ਉੱਠਦੀ ਨੀ ਸੀ, ਮੈਂ ਬੜੀਆਂ ਆਵਾਜ਼ਾਂ ਮਾਰਨ ਡਈ ਤੇ ਉਹਨੇ ਏਦਾਂ ਮਾਰਿਆ ਤੇ ਨੱਠ ਕੇ ਉੱਠ ਖਲੋਈ,
ਹੂੰ ਨਹੀਂ
ਨਹੀਂ,
ਮੈਨੂੰ ਸੁੰਡ ਵਾਲੀ ਚਾਹ ਬਣਾ ਦੇ।
ਪਤਾ ਕੀ ਕਮਜ਼ੋਰੀ ਹੋ ਗਈ, ਕਮਜ਼ੋਰੀ ਹੁਣ ਨਾ ਇਹਨੂੰ ਸੇਬ ਸੂਬ ਦਓ ਲਿਆ ਕੇ।
ਮੈਨੂੰ ਤੇ ਜਿਹੜੀ ਕਮਜ਼ੋਰੀ ਹੋ ਗਈ ਹੋ ਗਈ ਆ। ਮੈਂ ਤੇ ਉਹ ਪ੍ਰਮਾਤਮਾ ਗਾੜੀ ਇਹੋ ਅਰਦਾਸ ਕਰਦੀ ਆ ਵੀ ਜਿੰਨੇ ਮੈਨੂੰ ਨਜ਼ਰ ਲਾਈ ਜਾਂ ਕਿਸੇ ਨੇ ਕੋ ਕੀਤਾ, ਉਹਦੇ ਏਡੇ ਏਡੇ ਲੰਮੇ ਪੂਛਾਂ ਵਾਲੇ ਕੀੜੇ ਪੈਣ ਤੇ ਮੇਰੇ ਸਾਹਮਣੇ ਪਤਾ ਲੱਗੇ।
ਹਾਏ ਕਿੱਦਾਂ ਦੀਆਂ ਗੱਲਾਂ ਕਰਨੀ ਹੈ, ਇਹੋ ਜਿਹੀਆਂ ਗੱਲਾਂ ਨੀ
ਪਰ ਚੱਲ
ਮੈਂ ਕਿਤੇ
ਨਹੀਂ
ਕਰੀਦੀਆਂ ਹੋਈਦੀਆਂ।
ਵਿਆਹ ਨੂੰ ਜਾਣਾ ਸੀ,
ਏਦਾਂ ਦੀਆਂ ਗੱਲਾਂ ਨੀ ਕਰੀ ਦੀਆਂ
ਆ
ਵਿਆਹ ਜਾਣਾ ਸੀ, ਨੱਚਾਂ ਮਾਰੀ ਜਾਣਾ, ਤਿਆਰ ਹੋਈ, ਇੰਨਾ ਮੂੰਹ ਤੇ ਪੈਸੇ ਲਾਏ, ਹਾਂ ਨਜ਼ਰ ਹੀ ਲੱਗ ਗਈ ਕਿਸੇ ਕਲਹਿਣੇ ਦੀ।
ਵਿਆਹ ਤੇ ਫੇਰ ਆ ਜਾਣੇ ਆ, ਜਦ ਤੈਨੂੰ ਕੋ ਹੋ ਜਾਂਦਾ ਤੇ ਵਿਆਹ ਤੇ ਫੇਰ ਵੀ ਆਈ ਜਾਣਾ ਪਿੰਡ।
ਨੀ ਧੀਏ, ਘਰ ਹੀ ਤੇ ਬਚ ਗਈ ਆ, ਉੱਥੇ
ਆ ਮੰਨ
ਜੇ ਮੰਨ ਲਓ
ਜ਼ਿਆਦੀ ਹੋ ਜਾਂਦੀ।
ਲਾ ਤੂੰ ਸਾਡੇ ਨਾਲ ਚੱਲ ਜਾਂਦੀ, ਜੇ ਉੱਥੇ ਤੇਰਾ ਆਹ ਹਾਲ ਹੁੰਦਾ ਤੇ ਉੱਥੇ ਤੇ ਵਿਆਹ 'ਚ ਇੰਨੀ ਦੁਨੀਆ, ਤੈਨੂੰ ਬਾਥਰੂਮ ਨਹੀਂ ਖਾਲੀ ਮਿਲਣਾ, ਜਲੂਸ ਹੀ ਕੱਢ ਕੇ ਆਉਣਾ ਸੀ ਉੱਥੋਂ ਤੂੰ, ਤੇ ਨਾਲ ਸਾਡਾ ਵੀ ਕੱਢਣਾ ਸੀ।
ਉੱਥੇ ਕੁਛ ਹੋ ਜਾਂਦਾ, ਉੱਥੇ ਤਾਂ ਇੰਨੇ ਜਾਣਾ ਤੇ ਜਲੂਸ ਨਿਕਲਣਾ। ਇਹ ਮੈਨੂੰ ਆਂਦੀ ਨਾ ਮੇਰਾ ਤੂੰ ਜਲੂਸ ਕਢਾਉਣਾ, ਸਾਡਾ ਪੂਰਾ ਕਢਾਉਣਾ ਹੈ।
ਚੰਗਾ ਹੋਇਆ ਘਰੇ ਬਿਮਾਰ ਹੋ ਗਈ ਆ।
ਲੈ ਵੇਖ ਲਾ, ਆ ਆਂਦਾ ਤੇ ਜਿੱਦਣੀ ਖੂਹ ਖੂਹ ਪੁੱਟੀ ਉਹਦੇ ਖਾਤਾ ਅੱਗੋਂ ਹੀ ਪੁੱਟਿਆ ਹੁੰਦਾ, ਤੈਨੂੰ
ਆ ਕੁੱਟਿਆ ਹੁੰਦਾ
ਹਮ।
ਆਂਦੀ ਸਾਨੂੰ ਸਾਡੇ ਲਾਗੇ ਨਾ ਪਈ ਹੈਂ,
ਭਾਈ। ਤੇ ਮੈਂ ਚੱਲ ਗਈ,
ਚੱਲ ਗੱਲ ਸੁਣ ਹੁਣ ਮੇਰੀ
ਏਦਾਂ ਨੀ ਕਰੀਦਾ ਹੁੰਦਾ।
ਮੈਂ ਖਾ ਪੀ ਆਈ ਤੇ ਤੂੰ ਰਹਿ ਗਈ, ਨਾਤੀ ਧੋਤੀ ਰਹਿ ਗਈ, ਪੂਛ ਤੇ ਮੱਖੀ ਬਹਿ ਗਈ।
ਨਿੱਕੀਏ, ਚੁੱਪ ਕਰ ਜਾ।
ਨੀ ਚੁੱਪ ਕਰ ਜਾ, ਮੈਨੂੰ ਸੇਣਾ ਤੈਨੂੰ ਮੈਂ ਦੱਸਤਾ ਈ ਓ।
ਗੱਲ ਸੁਣ ਮੇਰੀ ਹੁਣ, ਸੂਟ ਨੂੰ ਸਰਫ 'ਚ ਨਾ ਪਾ ਦੀ ਮਸ਼ੀਨ 'ਚ, ਉਹਨੂੰ ਸਾਫ਼ ਕਰਕੇ ਪਹਿਲਾਂ ਪਾਣੀ ਨਾ ਤੇ ਉਹਨੂੰ ਟੱਬ 'ਚ ਏਦਾਂ, ਮੈਂ ਇਹ ਕਹਿਣ ਡਈ ਆ ਵੀ ਸਰਫ 'ਚ ਗੇੜੀਆਂ ਨਾ ਦਵਾ ਦੀ ਮਸ਼ੀਨ ਦੇ ਵਿੱਚ, ਮਹਿੰਗਾ ਸੂਟ ਵਾ ਤੇ ਕਢਾਈ ਕਾਲੀ ਪੈ ਜੂਗੀ, ਖਰਾਬ ਹੋਊਗੀ।
ਕੀ ਹੋਇਆ ਵਾ? ਨੀ ਕੁਛ ਨੀ ਹੋਇਆ, ਕੁਛ ਵੀ ਨੀ ਹੋਇਆ, ਖਾਦਾ ਤੇ ਕੁਛ ਹੈ ਨੀ ਸੀ ਉਹਦੇ ਪਾਣੀ
ਪਾਣੀ ਜਿਹਾ ਪਾਣੀ ਜਿਹਾ
ਉਹ ਕੁਛ ਨੀ ਹੋਇਆ ਸੂਟ ਨੂੰ। ਮੈਂ ਕਿਹੜਾ ਸਵੇਰੇ ਸਵੇਰੇ ਕੁਛ ਖਾਦਾ ਪੀਤਾ ਸੀ ਤੇ ਉਹ ਤੇ
ਪਾਣੀ ਜਿਹਾ ਹੀ ਆਇਆ ਹੋਣਾ ਵਾ, ਚੱਲ ਕੋਈ ਨੀ, ਉਹ ਮਾੜਾ ਜਿਹਾ ਗਲ ਗੁਲ ਲਈ ਪਹਿਲਾਂ ਇੱਕ ਵਾਰੀ ਉਧਰ।
ਹਾਏ ਨੀ ਨੀ ਪ੍ਰੀਤ, ਜੇ ਕਿਤੇ ਪਾਣੀ ਮੁੱਕ ਜਾਂਦਾ ਤੇ ਮੈਂ ਕਿੱਥੇ
ਪਰ ਆਇਆ ਤੇ ਉੱਥੋਂ ਹੀ ਆ ਨਾ ਫਿਰ ਵੀ।
ਉਹਦਾ ਤੈਨੂੰ ਬੜਾ ਪਤਾ ਵਾ ਵੀ ਪਾਣੀ ਸੀ ਕਿ ਕੀ ਸੀ।
ਖੜਦੀ।
ਮੈਨੂੰ ਪਤਾ ਖਾਲੀ ਪੇਟ ਵਲੇਟ ਪੈਣ ਤੇ ਏਦਾਂ ਹੀ ਹੁੰਦੀ।
ਇਹ ਤਾਂ ਤੈਨੂੰ ਹੀ ਪਤਾ ਜਾਂ ਸੂਟ ਤੋਂ ਪਤਾ ਲੱਗਣਾ, ਸਾਨੂੰ ਕੀ ਪਤਾ ਵਾ।
ਹਾਂ
ਨਹੀਂ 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 ਓਦਾਂ ਹੀ ਤੇ ਫਿਰ ਮੈਂ ਬੀਬੀ ਨੂੰ ਆਖਿਆ, ਮੈਂ ਕਿਹਾ ਚੱਲ ਮੈਂ ਕੱਪੜੇ ਚ
ਉਹਦਾ ਮੇਰੀ ਗੱਲ ਸੁਣ, ਖੋਆ ਖਾ ਖਾ ਪਿਛਲੇ ਸਾਲ ਬਿਮਾਰ ਹੋ ਗਈ, ਖੋਆ ਤੇ ਨੀ ਮਨੇਰੇ ਖਾ ਲਿਆ ਕਿਤੇ?
ਕਿੱਥੇ ਆ ਤੇਰੇ ਵੱਲੋਂ ਚਾਹ ਹੀ ਪੀਤੀ ਆ, ਬਾਰ ਬਾਰ ਉੱਥੇ ਕੋਈ ਗੱਲ ਲਿਆਉਣੀ, ਹੋਰ ਤੇ ਮੈਂ ਕੋਈ ਖਾਧਾ ਨੀ, ਆਪਣੇ ਸਿਰ ਤੇ ਖਾਲੀ ਪੇਟ ਆ।
ਨਹੀਂ ਮੈਂ ਕਈ ਵਾਰੀ ਜੀ ਕਰ ਆਉਂਦਾ ਚੀਜ਼ ਨੂੰ ਹਨਾ, ਵੀ ਇਹਦੇ ਵਿੱਚ ਕਿਹੜੀ ਗੱਲ ਵਾ, ਕੱਲ ਨੂੰ ਡਾਕਟਰ ਨੂੰ ਦੱਸਣਾ ਪਿਆ ਤਾਂ ਆਪਾਂ ਇਹੋ ਦੱਸਾਂਗੇ।
ਆਹੋ
ਦੱਸਾਂਗੇ ਦੱਸਾਂਗੇ।
ਚਲੋ ਕੋਈ ਨੀ, ਮੈਂ ਵੀ ਇਹਦੀ ਜੜ ਦੀ ਤਹਿ ਤੱਕ ਜਾਣਾ, ਤਹਿ ਤੱਕ ਜਾਣਾ ਵਾ।
ਤੇ ਜੜ ਦੀ ਤਹਿ ਤੱਕ ਨਹੀਂ, ਜੜ ਤੱਕ ਜਾਈ,
ਥੋੜਾ
ਹਾਂ ਹਾਂ
ਜੜ ਤੱਕ।
ਹੌਲੀ ਬੋਲ, ਠੀਕ ਨਹੀਂ ਆ ਤੂੰ, ਥੋੜਾ ਹੌਲੀ।
ਹਾਂ
ਕਿਉਂ ਮੈਨੂੰ ਕੀ ਹੋਇਆ, ਮੇਰਾ ਕਿਹੜਾ ਪ੍ਰਸ਼ਨ ਹੋਇਆ ਵੱਡਾ?
ਤੇ ਉੱਠ ਫਿਰ ਨਹਾ ਧੋ, ਮਾਤਾ ਦਾ ਬਿਸਤਰਾ ਮੱਲ ਕੇ ਬੈਠੀ ਬੁੜਬੁੜ ਕਰਨ ਡਈ ਮੈਂ।
ਉਹ ਤਾਂ ਦਾ ਮੁਸ਼ਕ ਜਿਹਾ ਆਉਣ ਡਿਆ, ਮੈਂ ਜ਼ਿਆਦਾ ਹੀ ਗਾਂਹ ਜੀ ਹੋਈ ਨਾ ਤਾਂ ਨਹੀਂ ਨਾ ਹੋਣਾ ਉਦੋਂ ਦਾ ਨੇ।
ਆਏ ਹਾਏ ਨਾ ਨਹਾ ਧੋ ਉਸਕੇ ਕੋਸੇ ਪਾਣੀ ਨਾਲ ਮਾਰ ਲਾ ਉੱਤੇ ਪਾਣੀ ਮਾਰ ਜਾ।
ਤੈਨੂੰ ਦਿਮਾ ਤੇ ਨਹਾਤੀ ਬੀਬੀ ਨੂੰ ਪੁੱਛ। ਮੈਂ ਤੇ ਨਹੀਂ, ਮੇਰੀ ਗੱਲ ਸੁਣ, ਮੈਂ ਤੇ ਸੈਂਟ ਪਾਇਆ ਵਾ, ਤੈਨੂੰ ਬੋਚ ਤੇ ਖੁਸ਼ਬੂ ਚ ਪਤਾ ਨੀ ਵੀ ਅੰਤਰ ਨੀ ਕੀ ਹੁੰਦਾ?
ਨਾ ਨਾ ਸ਼ੰਟ ਦੀ ਸਮੈਲ ਦਾ ਪਤਾ ਮੇਰੇ ਲਾਗੋਂ ਸੁੰਘ ਕੇ ਵੇ ਤੇ ਤੇ ਆਪਣੇ ਲਾਗੋਂ ਵੇ।
ਜਾ ਜਾ ਕੇ ਮੂੰਹ ਧੋ ਜਾ ਕੇ।
ਮੈਂ ਤੁਹਾਡੇ ਵੱਲ ਆਈ ਸੱਚ, ਮੈਨੂੰ ਗਲਾਸੀ ਦੁੱਧ ਦੀ ਦੋ।
ਚੱਲ।
ਦੁੱਧ ਕੌਫੀ ਪੀ ਕੇ ਆਈ ਆ, ਇਹਨਾਂ ਦਾ ਨੀ
ਨਾਲੇ ਆਨੀ ਵੀ ਮੈਂ ਉੱਥੋਂ ਪੀ ਕੇ ਆਈ ਆ।
ਆ ਨਹੀਂ ਤੇ ਮੰਮੀ ਨੂੰ ਚਾਹ ਨਹੀਂ ਦੇਣੀ?
ਪਤਾ ਲੱਗਦਾ।
ਚੱਲ ਆ।
ਆਹੋ, ਫਿਰ ਤੇਰੇ ਵਾਲੀ ਚੱਲ।
ਲੈ ਵੇਖ ਲਾ, ਉਹਨੂੰ ਆਪਣੀ ਮੰਮੀ ਦਾ ਕਿੱਦਾਂ ਹੀ ਆ ਤੇ ਤੂੰ ਸਾਨੂੰ ਕਿਤੇ ਘੁੱਟ ਚਾਹ ਨੀ ਦਿੱਤੀ, ਮਾਤਾ ਉਧਰ ਚਲ ਗਈ ਚਾਹ ਪੀਣ।
ਬੀਬੀ ਤੂੰ ਮੰਨਦੀ ਨੀ ਆ, ਇਹ ਤੇਜ਼ ਬੜੀ ਵਾ ਵੱਡੀ ਨੂੰਹ ਤੇਰੀ, ਭਾਵੇਂ ਤੂੰ ਕਵੇਂ ਜਾਂ ਮੰਨੇ ਜਾਂ ਨਾ ਮੰਨੇ। ਇਹਨੇ ਮੈਨੂੰ ਚਾਹ ਚ ਕੁਛ ਨਾ ਕੁਛ ਦਿੱਤਾ ਵਾ, ਜਿੱਥੋਂ ਤੱਕ ਮੇਰਾ ਆਈਡੀਆ ਵਾ। ਤੇ ਪਰ ਨਾ ਮੈਂ ਗੱਲ ਦੀ ਨਾ ਤਹਿ ਤੱਕ ਜਾਣਾ ਵੀ ਇਹਨੇ ਕੀ ਮੇਰੇ ਨਾਲ ਕੀਤਾ ਕੀ ਨਹੀਂ। ਇਹ ਤੇ ਵੇਖ ਕੇ ਹੀ ਮੇਰਾ ਪੰਜ ਹਜ਼ਾਰ ਦਾ ਸੂਟ ਤੇ ਠੈਂਬਰ ਗਈਆਂ ਈ ਦੋਵੇਂ। ਆ ਵੇਖਿਆ ਕਿਦਾਂ ਦੀ ਤੇਰੇ ਲਾਗੋਂ ਮੁਸ਼ਕ ਆਉਂਦੀ? ਤੂੰ ਸਵੇਰ ਦੀ ਮਾਤਾ ਮੇਰੇ ਲਾਗੇ ਬੈਠੀ, ਤੈਨੂੰ ਕਿੰਨੀ ਕੁ ਆਈ ਆ?
ਮੈਂ ਤਾਂ ਬੈਠੀ ਪੈਂਦ ਵੱਲ,
ਇਹਦੇ ਪਵਾੜੇ ਪਾਉਣੀ ਓ।
ਮੈਨੂੰ ਇੱਧਰ ਕੀ ਪਤਾ ਲੱਗਣਾ।
ਲੈ ਤੂੰ ਹੀ ਵੇਖ ਲੈ ਕੀ ਆਉਂਦਾ, ਮੈਂ ਤਾਂ ਕਿਤੇ ਸੋਹਣਾ ਬੜਾ ਸੂਟ ਪਾਇਆ ਵਾ। ਹੈਂ ਹਾਂ ਨਹੀਂ, ਢਿੱਡ ਮੇਰਾ ਗੁੜ ਗੁੜੜਿਆ ਕਰਨ ਮੇਰੇ ਕੋਲ ਨੀ ਅੱਜ ਹੋਣਾ।
ਚੱਲ ਹੁਣ ਬੜੀ ਸੋਹਣੀ ਹੱਥ ਪੈਰ ਮਾਰਨ ਡਿਆ ਪਈ, ਜਾ ਉੱਠ ਕੇ ਕੰਮ ਕਰ।
ਕਰਾ ਲਾ ਅੱਜ ਆਪਣੀ ਨਹੁੰ ਕੋ, ਨਾਲੇ ਖਾ ਲਾ, ਨਾਲੇ ਵੇਹਨੀ ਤੈਨੂੰ ਕਿੰਨੀਆਂ ਖਵਾਲਦੀ ਆ।
ਵੇਖਿਆ ਕਿ ਨਹੀਂ,
ਹਾਏ
ਵੇਖਿਆ ਕਿ ਨਿਆਣਾ ਬਹਾਨੇ। ਚੱਲ ਕੋਈ ਨੀ, ਤੂੰ ਵੀ ਏਦਾਂ ਹੀ ਰਵੇਂਗੀ, ਨਾ ਤੂੰ ਵਿਆਹ 'ਚ ਗਈ ਤੇ ਨਾ ਤੈਨੂੰ ਘਰੋਂ ਮਿਲਿਆ, ਮਿਲਣੀ ਅੱਜ ਵੀ ਨੀ ਤੈਨੂੰ ਰੋਟੀ ਪਾਣੀ। ਹਾਂ, ਖਸਮਾਂ ਨੂੰ ਖਾ ਜਾ ਕੇ, ਅਸੀਂ ਤਾਂ ਪਕਾ ਹੀ ਲੈਣੀਆਂ।
ਮੈਂ ਤਾਂ ਖਿਚੜੀ ਖਾ ਹੀ ਲੈਣੀ, ਫੂਕ ਹੀ ਲੈਣੀ ਥੋੜੀ ਜੀ। ਹਾਂ ਤੇ ਪਕਾ ਲਾ ਫਿਰ, ਸੜੀ ਕਾਹਤੇ ਫਿਰਦੀ ਆ?
ਹਾਂ,
ਹਾਂ ਉਹੀ ਬਿਮਾਰੀ ਪੈ ਗਈ ਮੈਨੂੰ ਪਈ ਨੂੰ ਵੇਖ ਕੇ।
ਮਾਤਾ ਉਧਰ ਗਈ ਆ, ਘੁੱਟ ਜਿਹੜੀ ਮੈਂ ਵੀ ਪੀ ਆਉਣ ਲੱਗੀ ਆ।
ਆਹ ਜਾ, ਤੇਰੇ ਲਈ ਵੇਖੀ ਦੁੱਧ ਨੂੰ ਪੱਤੀ ਲਾ ਕੇ ਦਊ ਤੈਨੂੰ ਉਹਨੂੰ ਜਿਹੜਾ।
ਮੇਰੀ ਗੱਲ ਸੁਣ, ਗੱਲਾਂ ਸੁਣੀਆਂ ਹੀ ਆ, ਮੈਨੂੰ ਨਾ ਕਿਸੇ ਨੇ ਨਜ਼ਰ ਲਾਤੀ।
ਆਹ
ਜਦੋਂ ਮੈਂ ਦੋ ਵਾਰੀ ਅੱਗੇ ਗਈ ਹਾਲ ਪੁੱਛਣ, ਮੈਨੂੰ ਕਿਸੇ ਨੇ ਨਾ ਨਜ਼ਰ ਲਾ, ਤੂੰ ਬੜੀ, ਮੈਂ ਕਿਹਾ ਮਵਾਲੀ ਜਿਹਨੂੰ ਕਿਸੇ ਨੇ ਨਜ਼ਰ ਲਾਤੀ।
ਆ ਲਾਤੀ ਇਹਨੂੰ ਚੰਦਰੀ ਨੂੰ ਨਜ਼ਰ।
ਆਹ ਪਹਿਲਾਂ ਅੱਗ ਲੱਗੀ ਇਹਨੂੰ ਮਨੇਰੇ ਉੱਠ ਕੇ ਨਹਾਉਣ ਦੀ,
ਇਹਨੇ ਠੰਡੇ ਪਾਣੀ ਨਾਲ ਇਹਦੇ ਹੱਡਾਂ ਨੂੰ ਠੰਡ ਲੱਗ ਗਈ, ਤਾਂ ਹੀ ਕਰਕੇ ਡਈ ਤਰਲੇ ਲੈਣ ਹੁਣ।
ਹੱਡਾਂ ਨੂੰ ਠੰਡ ਲੱਗ ਗਈ ਨਖੱਤੀ ਦੇ। ਤੇ ਉਹ ਗੱਲ ਨੂੰ ਮੰਨਣਾ ਨਹੀਂ, ਆਪਣੀ ਗਲਤੀ ਨਹੀਂ ਮੰਨਦੀ।
ਨਾ
ਪਤਾ ਨਹੀਂ ਕਿਹੜੇ ਕਲਿਆਣੇ ਨੇ ਮੈਨੂੰ ਨਜ਼ਰ ਲਾਤੀ।
ਵਾਹ, ਲਾਤੀ ਨਜ਼ਰ ਇਹਨੂੰ, ਸੋਹਣੀ ਬੜੀ ਸੀ ਨਾ ਨਜ਼ਰ।
ਮੈਂ ਤੂੰ ਬੜੀ ਹੂਰਾ ਪਰੀ ਆਂ। ਆਹੋ
ਤੇ ਉਹ ਹਾਏ ਸੱਚ ਵਿਆਹ ਵਾਲਿਆਂ ਦੀ ਸਿਫਤਾਂ ਕਰਨ ਡੇ, ਉਹਦੇ ਲਾਗੇ ਉਹਦਾ ਮੂੰਹ ਪਾਣੀ ਲਿਆਉਂਦੀਆਂ ਨਖੱਤਿਆਂ ਨੇ ਕਿਤੇ ਕੱਖ ਸਵਾਦ
ਮੈਂ ਉਹ ਤਾਂ ਕਹਿਣ ਡਈ, ਮੈਂ ਮੈਂ ਸਵਾਦ ਤੇ ਮੂੰਹ ਤੇ ਬਣਾ ਲਏ, ਕਿਤੇ ਮਨਜੀਤ ਕਹਿ ਹੀ ਨਾ ਦਵੇ ਵੀ ਉੱਥੇ ਤੇ ਕੱਖ ਹੈ ਹੀ ਨਹੀਂ।
ਨੀ। ਆਹ ਨਹੀਂ, ਮੈਨੂੰ ਪਤਾ ਸੀ।
ਐਡੇ ਨਾ ਗੱਲੇ ਵੀ ਵੱਡਿਆਂ ਦਾ ਆਂਦੇ ਹੁੰਦੇ ਨਾ ਹੀ ਆ, ਕਿਤੇ ਫਰੂਟ ਚਾਟ ਵੀ ਨਹੀਂ ਲਾਈ।
ਕੁਛ ਵੀ ਨੀ।
ਤੇ ਜੇ ਇੱਕ ਗੋਲ ਗੱਪਿਆਂ ਦੀ ਰੇਹੜੀ ਲਾਈ, ਤੇ ਜੇ ਮੈਂ ਉੱਧਰ ਗਈ ਬੇਬੀ ਦੇ ਨਾਲ, ਤੇ ਉਹਦੇ ਦੁਆਲੇ ਭੂੰਡਾਂ ਵਾਂਗੂ ਜਨਾਨੀਆਂ ਹੋਈਆਂ ਨਾ।
ਹੂੰ ਤਾਂ ਉਹ ਮਿਲਿਆ ਹੀ ਨੀ ਕੋਈ।
ਮੈਂ ਤਾਂ ਕੌਲੀ ਫੜ ਕੇ ਜੂੰ ਖਲੋਤੀ ਮੋੜ ਆਈ, ਮੈਂ ਕੀ ਥੋੜਿਆ ਇਹੋ ਜਿਹਾ ਗੋਲ ਗੱਪੇ।
ਤੇ ਉਹ ਵੇਖਿਆ ਚਾਹ ਕੌਫੀ ਦੇ ਥਾਂ ਚਾਹ ਤੇ ਜਿੱਦਾਂ ਕਾਵਾਂ ਦੇ ਅੱਥਰੂ ਹੁੰਦੇ ਕੇਕ ਆਉਂਦੇ।
ਹਾਏ ਉਹ ਵੀ ਨਾ ਨੰਗੇ ਖਰੇ ਇੱਕੋ ਵਾਰੀ ਬਣਾ ਕੇ ਤੇ ਚ
ਮੈਂ ਨੀ ਪੀਤੀ, ਮੇਰਾ ਤੇ ਸਿਰ ਪੀੜ ਕਰਨ ਡਿਆ। ਤੇ ਮੈਂ ਦੁੱਧ ਵੇਖਿਆ, ਮੰਮੀ ਨੇ ਸਾਰਾ ਹੀ ਆਉਂਦੇ ਨੂੰ ਸੜੀ ਬਲੀ ਨੇ ਦੁੱਧ ਉਬਾਲ ਕੇ ਤੇ ਪਤੀਲਾ ਖਾਲੀ ਕੀਤਾ।
ਲੈ ਸਿਰ ਚ ਮਾਰਨਾ ਸੀ ਪਤੀਲਾ ਇਹਦੇ ਹੁਣ।
ਹੁਣ ਕੀ ਕਰਦੀ ਹੁਣ ਮੈਂ ਮੈਂ ਉਧਰੋਂ ਦੁੱਧ ਘੁੱਟ ਲਿਆਵਾਂ ਤੇ ਚਾਹ ਤੇ ਘੁੱਟ ਪੀਵਾਂ।
ਲੈ ਜਾ ਲੈ ਜਾ, ਦੁੱਧ ਤੇ ਹੈਗਾ ਵਾ।
ਲਿਆ ਦੇ ਗਲਾਸੀ ਦੁੱਧ ਦੀ, ਕੀ ਕਰੇ ਬੰਦਾ।
ਲੈ ਵਾਹਿਗੁਰੂ, ਮੇਰਾ ਭਤੀਆ ਆਇਆ।
ਵੈਸੀ ਗੱਲ।
ਸਤਿ ਸ੍ਰੀ ਅਕਾਲ। ਤਾਂ ਠੀਕ ਵਾ, ਹਾਰਨ ਦਿੰਦਾ ਤੇ ਮੈਂ ਤੇਲ ਤੇ ਚੋ ਲੈਂਦੀ।
ਉਹ ਇਹਨੂੰ ਹਾਰਨ ਦੀ ਲੋੜ ਨਹੀਂ ਨਾ ਪੈਂਦੀ ਫਿਰ।
ਵੇ ਨਵਾਂ ਹੀ ਲੈ ਲਿਆ ਈ ਓ?
ਹੋਰ ਕੀ।
ਆਪਣਾ ਵਾ ਨਾ?
ਆਪਣਾ ਹੀ ਆ।
ਵੇ ਨਵਾਂ ਲੈ ਲਿਆ ਆਪਣਾ ਵਾ ਬੁਲਟ?
ਆਹੋ ਆਹੋ, ਆਪਣਾ ਹੀ ਆ।
ਕਿੰਨੇ ਦਾ ਆਇਆ ਵਾ?
ਦੋ ਦਾ ਵਾ ਪੂਰਾ।
ਹਾਏ ਮੈਂ ਮਰ ਜਾਣੀ, ਕਿੱਦਾਂ ਚਮ ਚਮਾਉਣ ਡਿਆ ਈ ਓ।
ਉਹ ਤੇ ਨਾ ਹਜੇ ਆਵੇ ਇੱਥੇ ਨਾ ਮਿੱਟੀ ਮੁੱਟੀ ਲੱਗ ਗਈ ਰਾਹ 'ਚ ਕਿਤੇ।
ਹਾਏ ਹੱਥਾਂ ਨਾਲ ਨਾ ਪੂੰਝ।
ਵੇ
ਚੱਲ ਆ ਜਾ, ਬਹਿ ਜਾ।
ਆ ਬੈਠਾ ਹੀ ਆ।
ਹੋਰ ਸੁਣਾ?
ਗੱਲ ਸੁਣ, ਆਪਣਾ ਵਾ।
ਨਹੀਂ ਨਹੀਂ, ਉਹ ਮੁੰਡੇ ਦਾ ਲਿਆ ਕੇ ਏਦਾਂ ਲੈ ਕੇ ਆਇਆ ਵਾਂ।
ਹੌਲੀ ਬੋਲ।
ਆਪਣੇ ਕੋਲ ਤੇ ਸਪਲੈਂਡਰ ਦੀ ਕਿਸ਼ਤ ਨਹੀਂ ਤਾਰੀ ਗਈ ਹਜੇ, ਆਹ ਕਿੱਥੋਂ ਲੈਣਾ ਈ?
ਟੌਰ ਮੈਂ ਇੰਨਾ ਬਣਾ ਲਿਆ, ਤੂੰ ਤੇ ਮਹੀਨੇ ਦਾ ਰੌਲਾ ਪਾਇਆ ਵੀ ਬੁਲਟ ਲੈਣਾ ਵਾ।
ਉਹ ਫਿਰ ਹੁਣ ਤੈਨੂੰ ਪਤਾ ਫਿਰ ਉਹ ਸਪਲੈਂਡਰ ਦੀ ਕਿਸ਼ਤ ਜਾਣ ਦੀ ਹਜੇ।
ਚੁੱਪ ਕਰ, ਹੌਲੀ ਕਰ, ਕਿਸ਼ਤ ਕਿਸ਼ਤ ਨਾ ਕਰ। ਤੇ ਗੱਲ ਸੁਣ, ਹੋਰ ਸੁਣਾ, ਠੀਕ ਠਾਕ ਬਾਕੀ ਸਾਰੇ?
ਹਾਂ ਠੀਕ ਆ।
ਅਸੀਂ ਤੇ ਵਿਆਹ ਗਏ ਹਾਂ ਅੱਜ। ਇਹ ਬੜੀ ਮੱਛਰੀ ਸੀ ਗਵਾਂਢਣ।
ਤੇ ਮੈਨੂੰ ਕੀ ਦੱਸਣ ਦੀ ਵਿਆਹ ਦਾ?
ਗੱਲ ਤਾਂ ਸੁਣ ਲਾ, ਗਵਾਂਢਣ ਬੜੀ ਮੱਛਰੀ ਸੀ।
ਹਾਂ
ਪੰਜ ਹਜ਼ਾਰ ਦਾ ਸੂਟ ਬਣਾਇਆ, ਵਿਆਹ ਜਾਣਾ ਵਿਆਹ। ਮੈਂ ਚਾਹ 'ਚ ਥੋੜ੍ਹਾ ਜਿਹਾ ਸੋਡਾ ਪਾ ਤਾ, ਸਵੇਰ ਦੀ ਘਰੇ ਬੈਠੀ ਆ।
ਹਾਂ। ਓਏ, ਉਹਨੂੰ ਪਤਾ ਨਹੀਂ ਆ?
ਉਹਨੂੰ ਕਿੱਥੋਂ ਪਤਾ ਵਾ, ਇਹ ਏਦਾਂ ਇਹਨਾਂ ਮਾਇਆ ਜੋਗੀ ਆ, ਅੰਤਰੀ ਬੜੀ ਆ। ਤੀਜੇ ਕੁ ਦਿਨ ਮੇਰੇ ਨਾਲ ਪੇਚਾ ਪਾਉਂਦੀ ਆ। ਹੁਣ ਆ ਗਿਆ, ਮੈਨੂੰ ਪਤਾ ਨਹੀਂ ਪੇਚਾ ਪਾਉਣ ਜੋਗੀ ਛੱਡਣਾ ਹੀ ਨਹੀਂ।
ਹੁਣ ਕਿੱਥੇ ਆ?
ਆ ਪਈ ਆ ਪਈ, ਕੰਧ ਲਾਗੇ ਲੰਮੇ ਪਈ ਆ।
ਸਤਿ ਸ੍ਰੀ ਅਕਾਲ ਬੁਲਾਵਾਂ ਮੈਂ ਜਾ ਕੇ?
ਜਾ ਭਲਾ ਆ, ਤੂੰ ਤਾਂ ਅੱਗੇ ਵੀ ਚੱਲ ਜਾਣਾ, ਲਾ ਆ।
ਆ ਚੱਲ ਮੈਂ ਆਉਣਾ ਫਿਰ, ਠੀਕ ਆ।
ਆ ਆ ਤੇ ਮੈਂ ਰੱਖਾਂ ਤੇ ਚਾਹ ਕੇ ਚਾਹ ਬਣਾਵਾਂ ਕਿ ਰੋਟੀ?
ਚਾਹ ਨਹੀਂ, ਦੋਵੇਂ ਬਣਾ ਲਾ ਚੱਲ।
ਕਿਉਂ, ਖਾ ਕੇ ਨਹੀਂ ਆਇਆ?
ਆ ਰਹਿਣਾ ਅਜੇ ਇੱਕ ਰਾਤ ਮੈਂ ਇੱਥੇ।
ਜਿੰਨੀਆਂ ਮਰਜ਼ੀ ਰਾਤਾਂ ਰਹਿ।
ਛੁੱਟੀ ਆ ਨਾ ਸਵੇਰੇ।
ਗੱਲ ਸੁਣ, ਗੱਲ ਨਾ ਕਰੀਂ ਕੋਈ, ਗੱਲ ਨਾ।
ਨਹੀਂ ਕਰਦਾ।
ਰੋਟੀ ਖਾ ਕੇ ਆਇਆ?
ਨਹੀਂ, ਉਹ ਫਿਰ ਇਹਨੂੰ ਧਵਾਉਣ ਡਿਆ ਪਿਆ ਰਾਹ 'ਚ ਟਾਈਮ ਬੜਾ ਲੱਗ ਗਿਆ। ਮੈਂ ਤੇ ਕਿੰਨੇ ਚਿਰ ਦਾ ਤੁਰਿਆ ਘਰੋਂ।
ਅਸਲੀ ਗੱਲ ਦੱਸ ਅਸਲੀ, ਲੜ ਕੇ ਤੇ ਨਹੀਂ ਆਇਆ ਪਿਛਲੀ ਵਾਰ ਵਾਂਗੂ?
ਨਹੀਂ ਨਹੀਂ, ਲੜ ਕੇ ਤੈਨੂੰ ਪਤਾ ਹੁਣ ਫਿਰ ਰਾਤ ਨਹੀਂ ਰਿਹਾ ਜਾਂਦਾ।
ਚੱਲ ਜਾ, ਦੱਸੀ ਨਾ ਕੁਛ।
ਇਹ ਗੱਲ ਭੂਆ, ਮੁਸਕ ਜੀ ਕਾਹਦੀ ਆਉਣ ਦੀ ਤੇਰੇ ਲਾਗੋਂ?
ਸਤਿ ਸ੍ਰੀ ਅਕਾਲ। ਵੇ ਕੁਛ ਨੀ, ਆ ਖਰੇ ਮੈਨੂੰ ਲੱਗਦਾ ਰਜਾਈ ਦਾ ਗਲਾਫ ਧੋਣ ਵਾਲਾ ਹੀ ਆ, ਮੁਸ਼ਕ ਮੁਸ਼ਕ ਕਾਹਦੀ ਆਉਣੀ ਆ। ਤੂੰ ਸੁਣਾ, ਨਾਲੇ ਤੈਨੂੰ ਵਧਾਈ ਹੋਵੇ ਪੁੱਤ।
ਕਾਹਦੀ ਵਧਾਈ?
ਬੁਲਟ ਲੈ ਲਿਆ ਮੈਂ ਸੁਣਿਆ।
ਇਹ ਤੇ ਮੈਂ ਯਾਰ ਦੋਸਤ ਦਾ ਮੰਗ ਕੇ ਲੈ ਆਵਾਂ।
ਅੱਛਾ, ਮੈਨੂੰ ਲੱਗਾ ਤੇਰਾ ਵਾ।
ਆ ਨਹੀਂ ਨਹੀਂ, ਮੁੰਡੇ ਦਾ ਵਾ।
ਹੈਂ, ਤੇ ਮੰਮੀ ਦੀ ਸੁਣਾ ਆਪਣੀ ਦੀ।
ਭੂਆ ਉਹਨਾਂ ਦਾ ਕੀ ਦੱਸਾਂ, ਕਪੱਤ ਪਾਇਆ ਹੀ ਚਾਰ ਦਿਨ ਹੋਏ, ਸਾਰੇ ਮੇਰੇ ਪਿੱਛੇ ਪਏ ਸੀ।
ਕਿਉਂ, ਕੀ ਆਂਦੇ ਤੈਨੂੰ?
ਉਦਾਂ ਹੀ ਮੈਂ ਕਿਹਾ ਬੁਲਟ ਲੈ ਦੋ, ਉਦੋਂ ਦੇ ਕਹਿੰਦੇ ਤੂੰ ਕੰਮ ਧੰਦਾ ਕਰਦਾ ਨਹੀਂ, ਤੈਨੂੰ ਕੋ ਲੈ ਕੇ ਦਈਏ।
ਹਾਂ,
ਫੇਰ ਮੈਂ ਲੜ ਕੇ ਇੱਧਰ ਆ ਗਿਆ।
ਲੈ ਆਹ ਰਹਿ ਹੁਣ ਤੂੰ ਦਸ ਦਿਨ ਮਹੀਨਾ ਖੰਡ ਰਹਿ, ਭੈਣ ਤੇਰੀ ਵੀ ਇਕੱਲੀ ਆ, ਕੋਈ ਨੀ।
ਆਹ
ਹਾਂ, ਇੱਧਰ ਤੇ ਚੱਲ ਦੋ ਮੈਨੂੰ ਬੀਬੀਆਂ ਸਾਂਭਣੀਆਂ ਪੈਂਦੀਆਂ ਵਾ।
ਤੇ ਆ ਤੂੰ ਵੀ ਆ ਧੋ ਇਹਨੂੰ ਰਜਾਈ ਜੀ ਨੂੰ, ਮੁਸਕ ਜੀ ਬੜੀ ਆਉਣ ਡਈ ਗੰਦੀ ਜੀ ਮੈਨੂੰ।
ਤੈਨੂੰ ਕੀ ਅਸਲੀ ਗੱਲ ਦੱਸਾਂ, ਅੱਜ ਨਾ ਮੇਰਾ ਪੇਟ ਜਿਹਾ ਖਰਾਬ ਹੋ ਗਿਆ ਸੀ, ਵੀ ਆ ਜਾਣਾ ਸੀ, ਵਿੱਚੇ ਰਹਿ ਗਿਆ ਪੁੱਤ।
ਉਹ ਤੇਰੀ ਭੂਆ, ਇਹ ਸਾਰੇ ਚਾਹ ਦੇ ਕਮਾਲ ਹੀ ਉਹ।
ਕੀ ਮਤਲਬ?
ਨਹੀਂ ਕੁਛ ਨਹੀਂ, ਉਦਾਂ ਹੀ ਕਹਿਣ ਡਿਆ ਵਾਂ।
ਹਾਂ, ਚਾਹ ਬਣਾਵਾਂ ਘੁੱਟ?
ਨਹੀਂ, ਉਧਰ ਭੂਆ ਬਣਾਉਣ ਲੱਗੀ ਚਾਹ, ਨਾਲੇ ਮੈਨੂੰ ਭੁੱਖ ਲੱਗੀ ਆ, ਚਾਹ ਪਾਣੀ ਬਾਅਦ ਚ ਪੀਵਾਂਗੇ।
ਬਣਾਉਣ।
ਸਵੇਰ ਦਾ ਘਰੋਂ ਲੜ ਕੇ ਤੇ ਮੈਂ ਰੋਟੀ ਪਾਣੀ ਨਹੀਂ ਖਾਧਾ।
ਅੱਛਾ, ਹਾਏ ਰੋਟੀ ਪਾਣੀ ਵੀ ਨੀ ਦਿੱਤਾ ਉਹਨਾਂ ਨੇ?
ਨਹੀਂ, ਮੈਂ ਆਪ ਹੀ ਆ ਗਿਆ ਫਿਰ ਭੱਜ ਕੇ।
ਅੱਛਾ ਅੱਛਾ, ਚੱਲ ਕੋਈ ਨੀ, ਖਾ ਲਾ ਫਿਰ, ਓਦਾਂ ਮੈਂ ਖਵਾਲ ਦੇਣੀ ਰੋਟੀ ਤੈਨੂੰ।
ਆਹ
ਮੈਂ ਤਾਂ ਸਵੇਰ ਦਾ ਆਪ ਨੀ ਕੁਛ ਖਾਧਾ, ਵਿਆਹ ਦੇ ਚਾਅ ਚ ਬਸ ਏਦਾਂ ਹੀ ਭੁੱਖੀ ਰਹਿ ਗਈ ਅੱਜ ਤੇ।
ਤੇ ਤੂੰ ਵੀ ਉੱਠ ਕੇ ਹੁਣ ਨਹਾ ਧੋ ਲੈ।
ਨਹਾ ਲੈਨੀ ਆ, ਜਾ ਤੂੰ, ਕੋਈ ਨੀ।
ਆਹ ਚੱਲ ਠੀਕ ਆ।
ਚੰਗਾ।
ਵੇਖ ਹਾਂ ਹਾਂ ਕਿੱਡਾ ਨੱਕ ਉੱਚਾ ਭੂਆ ਵਰਗੀ ਦਾ, ਤੇ ਲੱਗ ਮੁਸ਼ਕ ਆਉਂਦੀ ਆ। ਪਖੰਡ ਕਰਦਾ, ਖਾਂਦਾ ਨੀ ਖਰੇ ਏਦਾਂ ਦਾ ਸਾਰਾ ਹੈਂ। ਤੇ ਉਹ ਵੇਖ ਕਿੱਦਾਂ ਬਾਵਾਂ ਖਲਾਰ ਖਲਾਰ ਕੇ ਵਧਾਈਆਂ ਹੋਣ, ਨਵਾਂ ਲੈ ਲਿਆ ਵਾ ਹੈਂ। ਉਹ ਖਰੇ ਕਿਸੇ ਗੁਆਂਢੀ ਦਾ ਮੰਗ ਕੇ ਲਿਆਇਆ ਈ ਓ, ਤੇ ਗੱਲਾਂ ਵੇਖ ਲੈ ਕਿੱਦਾਂ ਸੁਣਾ ਸੁਣਾ ਕੇ ਉੱਚੀ ਉੱਚੀ ਕਰਦੀ ਆ, ਪਖੰਡ ਕਰਦੀ। ਉਹ ਤੇ ਆਸਾਂ ਤੇ ਪਾਣੀ ਫਿਰ ਗਿਆ ਭਤੀਆ, ਇਹ ਵੀ ਏਦਾਂ ਦਾ ਹੀ ਆ।
ਭੂਆ
ਹਾਂਜੀ।
ਬਣ ਗਈ ਆ ਚਾਹ?
ਬਣ ਡਈ ਆ, ਬਹਿ ਜਾ। ਬਣ ਡਈ।
ਐਦਾਂ ਕਰ ਫਿਰ ਰੋਟੀ ਲੈ ਆ। ਉਹਨਾਂ ਨੇ ਘਰ ਕਪੱਤ ਬੜਾ ਪਾਇਆ ਸੀ ਤੇ ਮੈਂ ਤੇ ਖਾਧੀ ਨਹੀਂ ਸਵੇਰ ਦੀ।
ਹੌਲੀ ਬੋਲ, ਸ਼ਰੀਕ ਸੁਣ ਲੈਣਗੇ, ਮੈਂ ਤਾਂ ਤੁਹਾਡਾ ਟੌਰ ਬਣਾਉਂਦੀ ਰਹਿੰਦੀ ਆ। ਕੀ ਗੱਲ ਕੀ ਹੋਈ ਸੀ?
ਹੋਣਾ ਕੀ ਆ, ਪਾਪੇ ਨੇ ਪੀ ਪੀ ਕੇ ਚਾਰ ਦਿਨ ਤੇ ਆਪਣਾ ਆਪ ਗਵਾਇਆ ਵਾ।
ਤਾਂ ਜਾ। ਓ ਹਾਏ ਹਾਏ, ਇਹਨੇ ਕਿਤੇ ਪੀਣੋਂ ਹਟਣਾ ਹੀ ਨਹੀਂ ਆ।
ਆਹੋ, ਤੇ ਨਾਲੇ ਮਾਤਾ ਕਿਤੇ ਹੌਲੀ ਹੌਲੀ ਪੈਸੇ ਕੱਢਦੀ ਰਹੀ, ਕੁੰਡੀਆਂ ਲਾਉਂਦੀ ਰਹੀ ਵਿੱਚੋਂ।
ਪਾਪੇ ਦੇ ਡਰਦੀ ਇਹ ਵੀ ਨਹੀਂ ਐ ਗੱਲੋਂ, ਇਹਦੀ ਇੰਨੀ ਵਾਰੀ ਦੌਂਗੜ ਲੱਥੀ ਨਾ ਹਟਦੀ ਫੇਰ ਨਹੀਂ ਆ।
ਹੋਰ ਤੇ ਹੋਰ ਤੇ ਸੁਣ, ਹੋਰ ਸੁਣ, ਵਾਹਵਾ ਹੱਥ ਵੱਡਾ ਹੱਥ ਮਾਰ ਲਿਆ ਉਹਨੇ
ਕਿੰਨਾ ਕੁ?
ਦਸ ਪੰਦਰਾਂ ਹਜ਼ਾਰ ਤੇ ਪਾਪੇ ਨੂੰ ਚੱਲ ਗਿਆ ਪਤਾ।
ਤੂੰ ਤੇ ਨਹੀਂ ਨਾਂ ਰਲਿਆ? ਕੱਲੀ ਤੇ ਨਹੀਂ ਇੰਨੇ ਨੂੰ ਮਾਰ ਸਕਦੀ ਹੱਥ।
ਨਹੀਂ ਨਹੀਂ,
ਝੂਠ ਨਾ ਬੋਲੀ, ਝੂਠ ਨਾ ਬੋਲੀ, ਕੱਲੀ ਨਹੀਂ ਇੰਨੇ ਪੈਸੇ ਨੂੰ ਹੱਥ ਮਾਰ ਸਕਦੀ।
ਉਹ ਕਹਿੰਦੀ ਸੀ ਦਊਂਗੀ ਤੈਨੂੰ ਦੋ ਕੁ ਹਜ਼ਾਰ ਵਿੱਚੋਂ, ਤੇ ਫਿਰ
ਵੇਖਿਆ ਹੀ ਉਹ ਤੇ ਮਾਂ ਪੁੱਤ ਕੰਮ ਦੇ ਤੁਸੀਂ ਲੜਾਈਆਂ ਵਾਲੇ ਕਰਦੇ ਤੇ ਮੁੜ ਕੇ ਫਾਹ ਕਰਨੀ ਮੇਰੇ ਗੱਲ ਦੇ।
ਉਦੋਂ ਦੀ ਲੜਾਈ ਪਈ ਤੇ ਮੈਂ ਇੱਥੇ ਆ ਗਿਆ ਭੱਜ ਕੇ। ਮੰਮੀ ਦੇ ਦੁਆਲੇ ਹੋਇਆ ਹੋਣਾ ਹੁਣ।
ਨਖੱਤਿਆ ਦੱਸ ਕੇ ਆਇਆ ਘਰ?
ਮੈਂ ਕਿਹਾ ਯਾਰ ਦੋਸਤ ਦੇ ਘਰ ਚੱਲਾਂ ਵਾਂ।
ਚੱਲ ਕੋਈ ਨਹੀਂ, ਇੱਥੇ ਆ ਗਿਆ ਉਹ ਤੇ ਕੋਈ ਗੱਲ ਨਹੀਂ। ਏਦਾਂ ਦੀਆਂ ਗੱਲਾਂ ਇੱਥੇ ਨਾ ਕਿਤੇ ਦੱਸਦੀ, ਮੈਂ ਤੇ ਕਿਤੇ ਟੌਰ ਬਣਾਉਂਦੀ ਮਰ ਚੱਲੀ ਇੱਥੇ ਸ਼ਰੀਕਾਂ ਦੇ ਵਿੱਚ, ਕਹਿਣਾ ਇਹਦੇ ਪਿੱਛੇ ਏਦਾਂ ਆਹ ਕੌਣ ਹੁੰਦਾ।
ਹੂੰ। ਤੇ ਟੋਰ ਐਵੇਂ ਬਣਾਈ ਜਾਂਦੀ, ਤੈਨੂੰ ਪਤਾ ਤਾਂ ਹੈਗਾ ਆਪਣੇ ਘਰ ਦਾ।
ਪਤਾ ਹੈਗਾ ਤੇ ਇੱਥੇ ਲੋਕੀ ਵੇਖਣ ਦੇ, ਕਿਸੇ ਨੂੰ ਜ਼ਰੂਰ ਦੱਸਣਾ, ਪਾਜ ਕੱਢਣਾ ਆਪਣੇ ਘਰ ਦਾ ਵੀ ਆਹ ਕੁਛ ਹੁੰਦਾ ਉੱਥੇ ਸ਼ਰਾਬ ਦੇ ਪਿੱਛੇ।
ਮੈਨੂੰ ਪੁ- ਮੈਨੂੰ ਵਧਾਈ ਦੇਣ ਡਈ ਸੀ ਉਹ ਬੁਲਟ ਦੀ।
ਹਾਂ ਹਾਂ।
ਮੈਂ ਕਿਹਾ ਮੈਂ ਤੇ ਆਪ ਮੰਗ ਕੇ ਲਿਆਇਆ ਯਾਰ ਦੋਸਤ ਕੋਲ।
ਹਾਏ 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 ਵੇ ਨਖੱਤਿਆ ਅੰਤਰਿਆ, ਇੰਨੀ ਗੱਲ ਕਾਹਨੂੰ ਕਹਿਣੀ ਸੀ? ਮੈਂ ਵਧਾਈਆਂ ਵਧਾਈਆਂ ਕਰਕੇ ਟੌਰ ਬਣਾਉਂਦੀ, ਅਗਲੀ ਨੇ ਹੁਣ ਕਹਿਣਾ ਨਹੀਂ ਆ।
ਆ
ਤੈਨੂੰ ਕੀ ਲੋੜ ਸੀ? ਉਹ ਵੇਖਣ ਡਈ ਸੀ ਤੁਸੀਂ ਅਸੀਂ ਲਿਆ ਵਾ ਕਿ ਕਿਸੇ ਦਾ ਆਂਦਾ ਵਾ।
ਉਹ ਨਹੀਂ, ਝੂਠ ਨਹੀਂ ਮਾਰੀਦਾ, ਫਿਰ ਤੂੰ ਆਪੇ ਕਹਿੰਦੀ ਹੁੰਦੀ ਆ।
ਬੜਾ ਹੀ ਸੋਹਣੀ ਕੀਤੀ ਆ, ਓਦਾਂ ਦੁਨੀਆ ਭਰ ਦਾ ਝੂਠ ਤੂੰ ਛੱਡਦਾ ਨਹੀਂ ਤੇ ਹੁਣ ਝੂਠ ਨਹੀਂ ਮਾਰੀਦਾ। ਹੁਣ ਮੈਂ ਕਿੱਦਾਂ ਵਲੂੰਗੀ ਉੱਤੋਂ ਦੀ ਉਹਨੇ ਉਹਨੇ ਤੇ ਕੱਲੀ ਕੱਲੀ ਗੱਲ ਦੇ ਨਿਨਵੇਂ ਲੈਣੇ ਸੀ।
ਉਹਦੇ ਲਾਗੋਂ ਨਾ ਨਹੀਂ, ਉਹਨੇ ਤੇ ਬਹੁਤਾ ਹੀ ਲਾਗੇ ਗੰਦ ਪਾਇਆ, ਮੈਨੂੰ ਤੇ ਮੁਸ਼ਕ ਜਿਹੀ ਬੜੀ ਆਈ ਲਾਗੋਂ ਉਹਦੇ।
ਆਹ ਅੰਤਰੀ ਦਾ ਪੇਟ ਖਰਾਬ ਹੋਈ ਨਖੱਤੀ।
ਨਹਾਉਂਦੀ ਨਹੁੰਦੀ ਨਹੀਂ ਲੱਗਦਾ ਇਹ।
ਹਾਏ ਨਹਾਉਂਦੀ ਤੇ ਬਥੇਰਾ ਵਾ, ਅੱਜ ਬਿਮਾਰ ਹੋਈ ਸਵੇਰ ਦੀ ਨਹਾਤੀ, ਕਹਿ ਦੇਣਾ ਸੀ ਮੁਸ਼ਕ ਆਉਣ ਡਿਆ, ਕਹਿ ਦੇਣਾ ਸੀ।
ਮ- ਮੈਂ ਤੇ ਕਿਹਾ ਦੋ ਤਿੰਨ ਵਾਰ, ਬੋਲੀ ਨੀ ਅੱਗਿਓਂ ਕੁਛ।
ਹਾਂ ਹੁਣ ਕਿੱਥੋਂ ਬੋਲਣਾ। ਚੱਲ ਬਹਿ, ਚਾਹ ਚ ਦੁੱਧ ਪਾਵਾਂ, ਹੁਣ ਪਹਿਲਾਂ ਰੋਟੀ ਲਿਆਵਾਂ।
ਆਹ ਆਹੋ, ਮੱਖਣੀ ਪਾ ਦੀ ਵਿੱਚ, ਮੱਖਣੀ ਪਾ ਦੀ।
ਅੰਤਰਿਆਂ ਨੇ ਕਪੱਤ ਪਾਇਆ ਮੁੰਡਾ, ਕਪੱਤ ਨੇ ਭੁੱਖਾ ਘਰੋਂ ਕੱਢਿਆ। ਚੰਗਾ।